ਮੈਂ ਰਾਜੇ ਨੂੰ ਛੱਡੀ, ਤੇਰੇ ਭਾਜੀ ਦਾ ਦੇਖ ਅੱਜ ਬੜਾ ਸਮਾਰਟ ਬਣਿਆ ਹੋਇਆ। ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ 'ਚ ਤੁਹਾਡਾ welcome ਹੈ ਤੇ ਤੁਸੀਂ ਦੇਖ ਰਹੇ ਹੋ ਅੱਜ ਅਸੀਂ ਕਰ ਰਹੇ ਹਾਂ ਪੈਕਿੰਗ ਤੇ ਚੱਲੇ ਕਿੱਥੇ ਆ ਅਜੇ ਤੁਹਾਨੂੰ ਵਲੌਗ 'ਚ ਬਣੇ ਰਹੋ, ਨਾਲ ਦੀ ਨਾਲ ਦੱਸਦੇ ਜਾਵਾਂਗੇ। ਸਾਡਾ ਲੰਬਾ ਟੂਰ ਹੈ ਜੀ ਤੇ ਅਸੀਂ ਚਾਰ ਜਣੇ ਜਾ ਰਹੇ ਹਾਂ।
ਪਲੈਨਿੰਗ ਤਾਂ ਰਾਤ ਦੀ ਸੀਗੀ, ਪਰ ਸਵੇਰੇ ਸਵੇਰੇ ਨਿਕਲਾਂਗੇ, ਪਰ ਹੁਣ ਇਸ ਟਾਈਮ 2:15 ਵੱਜਣ ਵਾਲੇ ਨੇ।
ਪਲੈਨਿੰਗ ਰਾਤ ਦੀ ਮਾੜੀ ਮੋਟੀ ਸੀ। ਹਾਂ, 2:30 ਵੱਜ ਗਏ ਤੇ ਹਜੇ ਤੱਕ ਅਸੀਂ ਨਿਕਲੇ ਨਹੀਂ ਤੇ ਜਾਣਾ ਵੀ ਅਸੀਂ ਲੰਬੇ ਰੂਟ ਤੇ ਆ ਤੇ ਜਾ ਰਹੇ ਹਾਂ ਮੈਂ, ਦਮਨ, ਅਵਤਾਰ ਤੇ ਰਾਜਾ।
ਕ੍ਰੋਕਸ ਲੈ ਲੈ ਆਪਣੇ।
ਕਿੰਨਾ 550 ਕਿਲੋਮੀਟਰ ਰਸਤਾ ਹੈ ਨਾ, 9.5 ਘੰਟੇ ਲੱਗ ਜਾਣਗੇ।
ਹਾਂ, ਕ੍ਰੌਕਸ ਪਾ ਲਿਆ ਦਮਨ। ਹਾਂ, ਤੇ ਹੁਣ ਨਾ ਵੀਡੀਓ ਤੁਸੀਂ ਦੱਬ ਕੇ ਸ਼ੇਅਰ ਕਰਦੇ ਰਿਹਾ ਕਰੋ, ਮਿਹਨਤ ਸਾਡੀ ਬਹੁਤ ਲੱਗਦੀ ਹੈ। ਸਵੇਰ ਦੇ ਕਮਲੇ ਹੋਏ, ਮੈਂ ਨਹਾਈ ਨਹੀਂ, ਤੁਸੀਂ ਦੇਖੋ ਮੈਂ ਨਹਾਈ ਨਹੀਂ ਹੈਗੀ, ਮੈਨੂੰ ਨਹਾਉਣ ਦਾ ਟਾਈਮ ਨਹੀਂ ਲੱਗਿਆ, ਮੋਟਰ ਲਾਈਟ ਚਲੀ ਗਈ ਸੀ, ਮੋਟਰ ਨਹੀਂ ਚੱਲੀ ਤੇ ਹੁਣ ਮੈਂ ਬਿਨਾਂ ਨਹਾਏ।
ਦਮਨ ਨੂੰ ਸਵੇਰੇ ਸਕੂਲ ਭੇਜਤਾ ਸੀਗਾ।
ਤੇ ਸੌਕਸ ਦਮਨ ਨਵੇਂ ਪਾ ਲਏ? ਅਰੇ ਲਾ ਸੌਕਸ,
ਸੌਕਸ ਤਾਂ ਇਹ ਠੀਕ ਨੇ, ਗਰਮ ਨੇ।
ਗਰਮ ਸੌਕਸ ਪਾ ਲਓ, ਗਰਮ, ਹੋਰ ਠੰਡ ਉੱਥੇ ਜ਼ਿਆਦਾ ਹੋਣੀ।
ਇਹ ਪਾਪਾ ਦੇ ਸੌਕਸ ਨੇ ਗਰਮ, ਤੇਰੇ ਸੌਕਸ ਆ ਨੇ। ਤੇ ਲਓ ਜੀ, ਟੈਚੀ ਆਪਾਂ ਨੇ ਪੈਕ ਕਰ ਲਿਆ ਆਪਣਾ, ਦੇਖ ਸਕਦੇ ਹੋ ਤੁਸੀਂ। ਆਹ ਲੈ ਸੌਕਸ ਇਹ ਪਾ ਲਿਆ, ਬਸ ਇੱਕ ਹੀ ਰੱਖਣੇ ਆ ਆਪਾਂ ਨੇ। 4 ਦਿਨ ਦਾ ਆਪਣੇ ਕੋਲ ਟਾਈਮ ਹੈ, ਕਿਉਂਕਿ ਜ਼ਿਆਦਾ ਕੱਪੜੇ ਲੈ ਕੇ ਜਾਵਾਂਗੇ ਜ਼ਿਆਦਾ ਹਨਾ ਸਮਾਨ ਹੋ ਜਾਣਾ। ਇਹ ਤੁਸੀਂ ਗਰਮ ਸੌਕਸ ਪਾਣੇ ਨੇ?
ਮੈਂ ਰੱਖ ਲਾ ਵਿੱਚ, ਉੱਥੇ ਲੋੜ ਪਊ ਤਾਂ ਲੈ ਲਾਂਗੇ।
ਚਲੋ ਠੀਕ ਹੈ, ਤੇ ਆਪਾਂ ਬਿਲਕੁਲ ਰੈਡੀ ਆ। ਰਾਜਾ ਵੀ ਆਇਆ ਹੋਇਆ, ਰਾਜਾ ਵੀ ਰੈਡੀ ਹੈ। ਰਾਜਾ ਸੰਗ ਦਾ ਬਾਹਰ ਤੁਰ ਗਿਆ ਕਿ ਵਲੌਗ ਬਣਾ ਰਹੇ, ਵਲੌਗ 'ਚ ਬੜਾ ਘੱਟ ਆ ਕੇ ਰਾਜੀ, ਕਹਿੰਦਾ ਮੈਨੂੰ ਨਾ ਵਲੌਗ 'ਚ ਲਿਆ ਕਰੋ, ਮੈਨੂੰ ਨਾ ਵਲੌਗ 'ਚ ਲਿਆ ਕਰੋ। ਅੱਛਾ, ਇੱਕ ਮੈਂ ਕੋਟੀ ਲੈ ਜਾਵਾਂ ਆਪਣੀ ਆਹ।
ਕਿਹੜੀ?
ਹਾਏ, ਆਹ ਕੱਪੜੇ ਤਾਂ ਹਜੇ ਰਹਿ ਹੀ ਗਏ, ਇਹ ਤਾਂ ਪਾਏ ਹੀ ਨਹੀਂ ਵਿੱਚ।
ਦੇਖ ਲਾ ਕਿੱਥੋਂ ਕਿਹੜੇ ਕਿਹੜੇ ਕੱਪੜੇ ਲਈ ਜਾਂਦੇ ਆਪਾਂ, ਕਿਹੜੇ ਕਿਹੜੇ ਕੀ ਕਰੀ ਜਾਂਦੇ।
ਤੇ ਆਹ ਤੁਹਾਡੀ ਹੁੱਡੀ,
ਇੱਥੇ ਪਾ, ਇੱਧਰ ਪਾ ਦੇ, ਜਗ੍ਹਾ ਬਹੁਤ ਪਈ ਆ ਅੰਦਰ ਤਾਂ। ਆਹ ਦੇਖ ਇੱਧਰ ਕਿੰਨੀ ਜਗ੍ਹਾ ਖਾਲੀ ਪਈ ਆ ਉਰੇ, ਆਹ ਦੇਖ ਉਰੇ, ਉਰੇ ਖਾਲੀ ਪਈ ਆ ਦੇਖ।
ਕੈਮਰਾ ਕਿੱਧਰ ਜਾ ਰਿਹਾ ਤੁਹਾਡਾ? ਮੈਨੂੰ ਲੱਗਦਾ ਕਿ ਅਸੀਂ ਹਜੇ ਨਾ, ਮੈਂ ਇਹ ਦੱਸਾਂ ਤੁਹਾਨੂੰ ਕਿ ਹਜੇ ਅਸੀਂ ਨਾ ਪਲਾਨਿੰਗ ਨਹੀਂ ਕੀਤੀ ਸੀ ਕਿਤੇ ਜਾਣ ਦੀ ਕਿ ਜਾਣਾ ਕਿੱਥੇ ਆ, ਤੇ ਬਸ ਹੁਣ ਤਿਆਰੀ ਹੋ ਰਹੀ ਹੈ ਐਟ ਏ ਟਾਈਮ ਤੇ ਕਿੱਧਰ ਜਾਣਾ।
ਲੈ ਮੈਂ ਸੈੱਟ ਕਰਾਂ ਦਮੂ।
ਹਜੇ ਅਸੀਂ ਰਾਹ 'ਚ ਕਿੱਧਰ ਮੁੜ ਜਾਈਏ ਕੋਈ ਪਤਾ ਨਹੀਂ। ਸਟਾਲ ਬਾਹਰ ਹੀ ਰੱਖਾਂ ਦਮਨ, ਹਨਾ?
ਬਾਹਰ ਰੱਖ ਦੇ।
ਸਟਾਲ ਉੱਤੇ ਲੈ ਜਾਣਗੇ ਹਨਾ ਬਾਅਦ ਚ।
ਯਾਰ, ਕ੍ਰੋਕਸ ਕਿੱਥੇ ਨੇ?
ਕ੍ਰੋਕਸ ਬਾਹਰ ਹੋਣੇ ਨੇ,
ਉਹ ਪਏ ਨੇ ਉੱਧਰ ਟੇਬਲ ਦੇ ਸਾਹਮਣੇ, ਲੈਪਟਾਪ ਟੇਬਲ ਦੇ ਪਰਲੇ ਪਾਸੇ।
ਗਾਹ ਨਾ ਪਾ ਕੇ ਜਾਓ ਕਿਉਂਕਿ ਆ ਕੇ ਵੀ ਆਪਾਂ ਹੀ ਸਾਂਭਣਾ, ਠੀਕ ਹੈ?
ਚੱਪਲਾਂ ਨਾਲ ਲੈ ਚੱਲੋ।
ਚੱਪਲਾਂ ਦੋ ਜੋੜੇ ਪਾ ਲਓ, ਮੈਂ ਵੀ ਕੱਪੜੇ ਚੇਂਜ।
ਬਸ ਠੀਕ ਹੈ।
ਹਾਂਜੀ, ਤੇ ਰੈਡੀ ਹੋ ਗਿਆ ਜੀ ਆਪਾਂ ਸਾਰੇ ਜਣੇ ਜਾਣ ਵਾਸਤੇ ਤੇ ਰਾਜਾ ਤੇ ਅਵਤਾਰ ਗਏ ਨੇ ਕੰਮ ਕਿਤੇ। ਆ ਵੀ ਦਮਨ ਚੱਪਲਾਂ ਪਾ ਲਈ। ਤੇ ਸਾਡੀ ਜੀ ਇੱਕਦਮ ਹੀ ਤਿਆਰੀ ਹੋਈ, ਕੋਈ ਸਾਡਾ ਪਲਾਨ ਨਹੀਂ ਕਿਤੇ ਜਾਣ ਦਾ, ਕੋਈ ਕੁਛ ਨਹੀਂ। ਹਜੇ ਅਸੀਂ ਰਸਤੇ 'ਚ ਵੀ ਜਾ ਕੇ ਦੇਖਣਾ ਕਿ ਅਸੀਂ ਜਾਣਾ ਕਿੱਥੇ ਆ, ਤੇ ਨਾਲੇ ਅਸੀਂ ਗਗਨ ਨੂੰ ਚੱਕਣਾ ਰਾਹ 'ਚੋਂ, ਤੇ ਬਾਕੀ ਦੇਖਦੇ ਹਾਂ ਕਿ ਕਿੱਧਰ ਚੱਲੇ ਆ। ਵੈਸੇ ਜਿੱਧਰ ਦੀ ਸਲਾਹ ਕੀਤੀ ਸੀ ਕਿ ਉੱਧਰ ਜਾਣਾ, ਹੁਣ ਰਾਜਾ ਕਹਿੰਦਾ ਮੈਂ ਉੱਥੇ ਜਾਣਾ ਨਹੀਂ ਹੈਗਾ। ਜੇ ਅਸੀਂ ਕਿਹਾ ਰਾਜੇ ਨੂੰ ਸ਼ਿਮਲੇ ਚੱਲਦੇ ਹਾਂ, ਕਹਿੰਦਾ ਮੈਂ ਸ਼ਿਮਲੇ ਨਹੀਂ ਜਾਣਾ, ਮੈਂ ਬਰਫ਼ 'ਚੋਂ ਆਇਆ ਹੋਇਆ, ਠੀਕ ਹੈ। ਜੇ ਅਸੀਂ ਕਹਿੰਦੇ ਹਾਂ ਕਿ ਉੱਥੇ ਚੱਲਦੇ ਹਾਂ ਮਨਾਲੀ ਜਾਂ ਉੱਥੇ ਚੱਲਦੇ ਹਾਂ ਕਸ਼ਮੀਰ, ਕਹਿੰਦਾ ਉੱਥੇ ਵੀ ਨਹੀਂ ਜਾਣਾ, ਮੈਂ ਬਰਫ਼ਾਂ 'ਚੋਂ ਆਇਆ, ਬਰਫ਼ ਇਲਾਕੇ 'ਚ ਜਾਣਾ ਨਹੀਂ, ਮੈਂ ਰੜੇ ਇਲਾਕੇ 'ਚ ਜਾਣਾ। ਹੁਣ ਦੇਖਦੇ ਹਾਂ ਕਿੱਥੇ ਲੈ ਕੇ ਚੱਲਦੇ ਹਾਂ, ਤੁਸੀਂ ਬਣੇ ਰਹੋ ਵਲੌਗ 'ਚ। ਤੇ ਪੈਕਿੰਗ ਸਾਡੀ ਡਨ ਆ, ਸਿਰਫ ਟੈਚੀ ਬੰਦ ਕਰਨਾ ਆ। ਬੋਤਲ ਪਾਣੀ ਦੀ ਦਮਨ, ਲਓ ਜੀ, ਤਿਆਰੀ ਹੋ ਗਈ ਸਾਡੀ ਮਾੜੀ ਮੋਟੀ, ਕਿਉਂਕਿ ਟੈਚੀ ਪੈਕ ਕਰ ਲਿਆ ਆਪਾਂ ਨੇ। ਆਪਾਂ ਚੱਲੇ ਆਂ ਕੈਨੇਡਾ ਰਾਜੇ ਨੂੰ ਛੱਡਣ। ਲਓ ਜੀ, ਦੋ ਟੈਚੀ ਬਸ ਹੈਂ, ਦੋ ਟੈਚੀ।
ਹੂੰ।
ਅਜੇ ਇੱਕ ਬੰਦੇ ਨੂੰ ਹੋਰ ਚੱਕਣਾ ਸੀ ਰਾਹ ਚੋਂ।
ਨਾ ਇੱਕ
ਇਹ ਦਮੂ ਪਿੱਛੇ ਰੱਖਣਾ ਆਪਣਾ ਸਮਾਨ, ਠੀਕ ਹੈ? ਤੇ ਆਹ ਡਿੱਗੀ ਚ ਆ ਜਾਊਗਾ, ਆਹ ਵੀ ਰੱਖ ਲੈ, ਕਿਤੇ ਲੱਕ ਲੁੱਕ ਹਿੱਲ ਜੇ ਤੇ ਲਾ ਲਾਂਗੇ।
ਚਾਰਜਰ ਆਪਣੇ ਜ਼ਰੂਰ ਪਾ ਲਓ ਯਾਦ ਨਾਲ, ਲੰਬਾ ਸਫ਼ਰ।
ਚਾਰਜਰ ਪਾ ਲਓ। ਚੱਕਿਆ ਜਿਵੇਂ ਅੰਦਰ ਸਾਰੀ ਉਮਰ ਉੱਥੇ ਹੀ ਰਹਿਣਾ ਆਪਾਂ ਨੇ।
ਦੀਦੀ, ਆਪਣੀ ਗੱਡੀ ਖੁੱਲੀਆਂ ਵਿੱਚ ਸਮਾਨ ਰੱਖ ਕੇ ਜਾਓ।
ਹਾਂ, ਬੈੱਡ ਬਣਾਉਣਾ ਹੈ।
ਆਹ ਨਹੀਂ ਨਹੀਂ, ਅਜੇ ਨਹੀਂ।
ਦਮਨ, ਬਲੈਕ ਜਿਹੜੀ ਕੈਪ ਲਿਆਂਦੀ ਉਹ ਕਿੱਥੇ ਆ? ਬਾਕੀ ਉਹ ਤਾਂ ਹੈ ਨਹੀਂ ਵਿੱਚ। ਉਹ ਮਾਸੀ ਦਾ ਲਿਫਾਫਾ ਇੱਕ ਹੋਰ ਸੀ ਵਾਈਟ, ਉਹ ਕਿੱਥੇ ਆ? ਅਮਨ ਮਾਸੀ ਵਾਲਾ ਬੋਲਣ ਨਹੀਂ ਡਈ ਕੁਛ।
ਪਤਾ ਨਹੀਂ।
ਅਵਤਾਰ ਨੇ ਸਾਰਾ ਗਾਹ ਪਾਤਾ।
ਕੀ ਹੋ ਗਿਆ?
ਉਹ ਲਿਫਾਫਾ ਨੀ ਲੱਭਣ ਡਿਆ ਅਮਨ ਦੇ ਸੂਟ, ਉਹ ਪਿਆ। ਇਹ ਆ ਸੀ, ਬਸਾਂ ਲੈ ਲਈ। ਸਿਰ ਤਾਂ ਮੇਰਾ ਹੁਣੇ ਦੁਖਣ ਲੱਗ ਪਿਆ। ਮੈਂ ਤਾਂ ਗੋਲੀ ਖਾ ਲਈ ਇੱਕ, ਇੱਕ ਬੀਪੀ ਦੀ ਗੋਲੀ ਨਾਲ ਲੈ ਲਈਏ। ਪਾ ਲਈ ਵਿੱਚ ਦਮੂ ਬੀਪੀ ਵਾਲੀ। ਬਸ ਪੈਕਿੰਗ ਡਨ। ਬੀਪੀ ਵਾਲਾ ਪੱਤਾ ਕਿੱਥੇ ਪਾਇਆ? ਮੈਨੂੰ ਕਿੱਥੇ ਪਾ ਲਿਆ? ਵਾਹ ਪਾਇਆ।
ਤੁਸੀਂ ਪਾਈਆਂ ਨੇ ਸਾਰੀਆਂ ਦਵਾਈਆਂ।
ਇਹਦੇ ਵਿੱਚ ਪਾਇਆ। ਲੋਕਾਂ ਨੇ ਕਹਿਣਾ ਸਿਖਰ ਪਾਏ। 3 ਵਜੇ, 3 ਵੱਜ ਗਏ।
3 ਵੱਜ ਗਏ ਬਈ, 3 7 10।
ਆ ਬੀਪੀ ਦੀ ਦਵਾਈ ਹੈ ਨਾ?
ਨਹੀਂ ਨਹੀਂ, ਇਹ ਤਾਂ ਮੈਂ ਲੈ ਕੇ ਆਉਂਦੀ ਸੀ ਦਵਾਈ।
ਹਾਏ ਹਾਏ, ਮੇਰੀ ਕਿੱਥੇ ਬੀਪੀ ਦੀ? ਮੈਂ ਤਾਂ ਖਾ ਲੈਣੀ ਸੀ ਨਾ। ਇਹ ਤਾਂ ਦੋ ਹੀ ਗੋਲੀਆਂ ਨੇ ਦੇਖੋ।
ਇਹਦੇ ਅੰਦਰ ਇੱਕ ਪੱਤਾ ਹੋਰ ਹੈ। ਇਹ ਕਿਹੜੀ ਖਾਣੀ?
ਮੈਂ ਖਾਧੀ ਨਹੀਂ।
ਇਹ ਵੀ ਕਿਹਦੀ ਹੈ?
ਇਹ ਜਿਹੜੀਆਂ ਉਹਦੇ ਦਿੱਤੀਆਂ ਉਹ ਤਾਂ ਆ ਪਈਆਂ ਨੇ ਕਾਲੇ ਵਾਲੀਆਂ ਤਾਂ ਇਹਦੇ।
ਉਹ ਕਾਲੇ ਲਿਫਾਫੇ 'ਚ ਲੈ ਕੇ ਆਇਆ ਸੀ ਮੈਂ। ਫਿਰ ਇਹ ਬੀਪੀ, ਇਹ ਬੀਪੀ ਦੀ ਹੈ ਫਿਰ।
ਪੱਕਾ?
ਤੇ ਲੀਪੋਰਟ ਦੀ ਬੀਪੀ ਦੀ ਹੈ। ਹਾਂ,
ਲਓ ਫਿਰ ਮੈਂ ਖਾ ਲਾਂ।
ਕਾਲਾ ਲਿਫਾਫਾ ਕਿੱਥੇ?
ਇਹਦੇ 'ਚ ਪਿਆ।
ਚਲੋ ਠੀਕ ਹੈ,
ਚਲੋ ਭਾਈ, ਰੱਬ ਦਾ ਨਾਂ ਲੈ ਕੇ ਚੱਲੀਏ।
ਚਲੋ ਬਈ,
ਵਾਹਿਗੁਰੂ ਸਾਡਾ ਸਫ਼ਰ ਸਫਲ ਕਰੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲੈ ਕੇ ਵਾਹਿਗੁਰੂ ਦਾ ਨਾਮ।
ਗਗਨ ਨੂੰ ਕਿਹਾ ਅੱਡੇ ਤੇ ਖੜ ਜਾ।
ਦਵਾਈਆਂ, ਦਵਾਈ ਤੇ ਉਦਾਂ ਤੇਜ਼ਾਬ ਦੀ ਉਲਟੀ ਦੀ ਲਈ ਆਪਾਂ ਨੇ।
ਲੈ ਲਈਆਂ ਉਲਟੀਆਂ ਨੇ ਫਿਰ। ਚਲੋ ਤਾਂ ਆ ਲਫਾਫਾ।
ਰਾਜਾ ਆ ਫੜ ਲਿਆ। ਚੱਲ ਬਾਹਰ ਆ ਗਏ, ਆ ਗਏ। ਖੋਲ ਬਾਈ।
ਰਾਜੇ ਚੱਪਲਾਂ ਵਾਲਾ ਆ ਝੋਲਾ ਫੜ ਲੈ, ਚਾਹੇ ਚੱਪਲਾਂ ਵਾਲਾ ਫੜ ਲੈ।
ਦੀਦੀ।
ਹਾਂ, ਕੀ ਰਹਿ ਗਿਆ?
ਚੱਲ। ਚੱਪਲ ਯਾਰ ਵਧੀਆ ਰੱਖਣੀ। ਮੈਂ ਤੇ ਬਹੁਤ ਨਵੀਆਂ ਲੈ ਜਾਣੀ।
ਠੀਕ ਹੈ ਅੰਕਲ, ਮਿਲਦੇ ਆ ਫਿਰ ਸੋਮਵਾਰ ਨੂੰ, ਐਤਵਾਰ ਨੂੰ ਮਿਲਾਂਗੇ ਸ਼ਾਮ ਨੂੰ।
ਜਾਨ ਚੱਲੀਏ।
ਚਲੋ।
ਇੱਧਰਲੇ ਪਾਸੇ ਵਿਚਾਲੇ ਨਹੀਂ ਆ। ਆ ਵੀ ਵੱਡੇ ਆ। ਇਹ 2 ਮਿੰਟ ਮੈਂ ਜਾਣਦਾ ਨਹੀਂ। ਇਹਨੂੰ ਖੜਵੇਂ ਲੋਟ ਲਾ, ਖੜਵੇਂ ਲੋਟ, 2 ਮਿੰਟ, 2 ਮਿੰਟ। ਖੜਵੇਂ ਲੋਟ ਤੇ ਹੀ ਪਾਏਗਾ। ਹਾਂ, ਐ ਨਹੀਂ, ਇੱਧਰ ਨੂੰ, ਇੱਧਰ ਨੂੰ ਮੂੰਹ ਰੱਖ। ਆ ਚੱਕ ਕੇ ਵਿੱਚ ਵਾੜ ਦੇ। ਗੁੱਡ ਗੁੱਡ, ਠੀਕ ਹੈ। ਇਹ ਲਿਫਾਫਾ ਆਹ ਇਹ ਕੱਪੜੇ ਆ ਗਈ। ਆਹ ਬਿੱਲ ਫੜਾ ਕੇ ਅੱਗੇ ਰੱਖ ਦੇ। ਦਮਨ ਦਾ ਉਹਦਾ ਗਗਨ ਦਾ ਬੈਗ ਕਿੱਥੇ ਆਊਗਾ? ਉਹ ਰੱਖ ਲਾਂਗੇ ਇੱਥੇ। ਚਲੋ ਆ ਤੂੰ ਅੱਗੇ ਰੱਖਣਾ ਪੁੱਤ।
ਅੱਗੇ ਰੱਖਾਂਗੇ।
ਚੱਲ ਠੀਕ ਹੈ। ਚਲੋ ਬਈ, ਚਲਤੇ हैं।
ਚਲੋ ਜੀ, ਹੁਣ ਆਪਾਂ ਨੂੰ ਚੱਕਣਾ ਗਗਨ ਕੌਰ ਨੂੰ। ਫਤਿਹ ਹੁਰੀ ਵੀ ਆ ਗਏ ਹੋਣੇ, ਉਹਨਾਂ ਨੇ ਮਾਰਨੀਆਂ ਚੀਕਾਂ। ਦਮਨ, ਉਧਰੋਂ ਆ ਤੁਸੀਂ।
ਫੜਿਓ।
ਫਤਿਹ ਤੋਂ ਪਹਿਲਾਂ ਗਗਨ ਨੂੰ ਚੱਕ ਲਈਏ ਆਪਾਂ।
ਚਲੋ।
ਚਲੋ, ਵਾਹਿਗੁਰੂ ਸੱਚੇ ਪਾਤਸ਼ਾਹ ਪਰਮਾਤਮਾ ਤੰਦਰੁਸਤ।
ਬੈਲਟ ਪਾ ਲਓ ਬਈ। ਲੰਬੇ ਰੂਟ ਦੀ ਤਿਆਰੀ, ਕਿਹੜੇ ਰਸਤੇ ਪੈਣੀ ਆ?
ਰਾਜੇ ਰਾਜੇ ਰਾਜੇ, ਜਾਣਾ ਕਿੱਥੇ ਆ?
ਆਓ ਜੀ, ਲੰਮੇ ਰੂਟ ਦੀ ਤਿਆਰੀ ਕਿਹੜੇ।
ਬੋਲੇ ਸੋ ਨਿਹਾਲ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਲਓ ਜੀ, ਆਪਾਂ ਪਿੰਡ ਪਹੁੰਚ ਗਏ। ਜਾਣਾ ਤੇ ਅਸੀਂ ਕਿੱਥੇ ਹੀ, ਹੁਣ ਪਹਿਲਾਂ ਪਿੰਡ ਪਹੁੰਚ ਗਏ। ਇੱਥੋਂ ਹੁਣ ਆਪਾਂ ਨੇ ਗਗਨ ਨੂੰ ਲੈਣਾ। ਪਹਿਲਾਂ ਗਗਨ ਦਾ ਕੋਈ ਪਲਾਨ ਨਹੀਂ ਸੀ ਕਿ ਮੈਂ ਨਹੀਂ ਜਾਣਾ ਹੈਗਾ, ਫਿਰ ਐਟ ਏ ਟਾਈਮ ਗਗਨ ਨੇ ਪਲਾਨ ਬਣਾ ਲਿਆ ਕਿ ਮੈਂ ਜਾਣਾ। ਹੁਣ ਗਗਨ ਨੂੰ ਚੱਕ ਕੇ ਫਿਰ ਅਸੀਂ ਅੱਗੇ ਨੂੰ ਰਵਾਨਾ ਹੋਵਾਂਗੇ। ਬਸ ਤਿਵੇਂ ਤਿਵੇਂ ਤੁਸੀਂ ਵਲੌਗ 'ਚ ਬਣੇ ਰਹੋ ਤੇ ਸਫ਼ਰ ਨੂੰ ਇੰਜੋਏ ਕਰਦੇ ਰਹੋ। ਕਿੱਥੇ ਜਾਣਾ, ਮੰਜ਼ਿਲ ਕਿੱਥੇ ਆ, ਬਸ ਤੁਹਾਨੂੰ ਦੱਸੀ ਜਾਵਾਂਗੇ ਨਾਲ ਦੀ ਨਾਲ। ਮਾਰੋ ਹੌਰਨ। ਅੱਛਾ, ਬੈਕ ਕਰਕੇ ਲਾਣੀ ਗੱਡੀ। ਉਹ ਰਾਜੇ, ਲਫਾਫਾ ਕੱਢਣਾ ਤੇਰੇ ਕੱਪੜਿਆਂ ਵਾਲਾ। ਬਸ ਮਾਰੋ ਹੌਰਨ, ਮਾਰੋ ਮਾੜਾ ਜਿਹਾ।
ਲਾ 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 ਕਰਾਈ ਪਈ ਹੈ। ਕਿਵੇਂ ਹੋ?
ਬੈਂਡ ਵਾਜਿਆਂ ਵਾਲੀ ਵਰਦੀ।
ਉਹਨੇ ਥੱਲੇ ਵੀ ਉਹ ਪਾਇਆ, ਦਿਖਾਈ ਕਿਹੜਾ ਖੋਲੀ।
ਆਹੋ, ਉਹੀ ਆਹੀ ਕਹਿ ਰਹੀ ਆ।
ਆਹੋ, ਉਹਨੇ ਪਿੰਕ ਪਾਇਆ।
ਖੋਲੋ ਭਾਈ।
ਉਹ ਰਾਜੇ, ਲਫਾਫਾ।
ਉਹ ਮੇਰੇ ਕਨੀ
ਭਾਜੀ, ਆ ਲਓ 10,000 ਰੁਪਇਆ ਮੇਰੇ ਵੱਲੋਂ ਕੈਸ਼।
ਮਾਮੂ ਉਧਰ।
ਤੇਰੇ ਕਨੀ ਘੁਮਾ।
ਤੁਸੀਂ ਰਾਹ 'ਚ ਕੋਈ ਕਾਰਡ ਨਹੀਂ ਸਵੈਪ ਕਰਨਾ ਕਿਤੇ, ਸਿਰਫ 10,000 ਰੁਪਇਆ ਚਲਾਉਣਾ ਚੰਗਾ। ਭਾਜੀ ਭੱਜਾ ਹੁੰਦਾ ਹੈ ਮੇਰੇ ਵੱਲ ਨੂੰ।
ਮੇਰਾ ਤਾਂ ਮੂਡ ਹੀ ਖਰਾਬ ਹੋ ਗਿਆ ਦੇਖ ਕੇ 10 ਰੁਪਏ ਦਾ ਨੋਟ ਹੈ।
ਮੇਰੇ 10 ਦਾ ਨੋਟ 10 ਲੱਖ ਵਰਗਾ ਕਹਿੰਦੇ ਤੇ ਇੱਕ ਤੇਰਾ ਇੱਕੋ ਚੀਜ਼ਾਂ ਲੱਖ ਵਰਗਾ, ਬਾਕੀ ਮੋੜ ਕੇ ਜੇਬ ਚ ਪਾ। ਤੁਸੀਂ ਐ ਕਹੋਗੇ ਅਮਨ ਤੇਰਾ 10 ਵਾਲਾ 10,000 ਵਾਲਾ ਨੋਟ 10 ਲੱਖ ਵਰਗਾ ਹੈ।
ਯਾਰ ਸਾਨੂੰ ਐ ਆ, ਇਹ ਤਾਂ ਚੱਲ ਮਜ਼ਾਕ ਕੀਤਾ ਸਾਲੀ ਨੇ, ਮਜ਼ਾਕ ਕੀਤਾ, ਕੋਈ ਗੱਲ ਨਹੀਂ, ਪਰ ਸਾਨੂੰ ਇੰਨਾ ਪਤਾ ਸਾਲੀ ਤੇ ਸਾਨੂੰ ਪੂਰਾ ਮਾਣ ਹੈ।
ਅੱਛਾ, ਮਾਣ ਹੈ।
ਹੈ ਹੁਣੀ ਹੁਣੀ 10,000 ਆਊਗਾ, ਦੇਖਿਓ।
ਅਮਨ ਲਿਆ 10,000 ਕੱਢ ਕੇ।
ਭਾਜੀ ਨੇ ਤੇ ਜਿਹੜੇ ਉਹ ਆਉਂਦੇ ਨੀ ਹਰ ਕਸਰ ਚ ਪੰਪ ਦੇਤਾ ਵੀ ਮੁੰਡੇ ਦਾ ਮਾਮਾ ਯੂਕੇ ਤੋਂ।
ਹਾਂ,
ਕਿ ਨਹੀਂ ਹੋ ਗਈ ਤਿਆਰੀ ਕਿ ਨਹੀਂ ਅਜੇ?
ਸਹੀ ਗੱਲ ਆ। ਮੇਰੇ ਤਾਂ ਹੋ ਗਈ ਬਾਈ, ਤੁਸੀਂ ਦੇਖੋ ਤੁਹਾਡਾ ਕਿਹੜਾ ਬੈਗ ਹੈ?
ਹੋ ਗਈ। ਗਗਨ ਨੇ ਬੈਗ ਕਿਹੜੇ ਲਿਆ? ਬੈਗ ਦੇ ਗਗਨ ਨੇ।
ਉਹ ਯਾਰ ਇਹ ਨਹੀਂ ਲੈ ਕੇ ਜਾਣੇ ਉਹਨੇ,
ਨਹੀਂ, ਇਹ ਤੁਹਾਡੇ ਕੋਲ ਮੇਰਾ ਸੂਟ ਕੇ ਜਗ੍ਹਾ ਨਾਲ ਤੁਹਾਡੇ ਨਾਲ ਕਰ ਲਓ ਨਾ ਕਸਮ ਜਿਹੜੀ
ਐ ਨਹੀਂ ਜਗ੍ਹਾ ਨਹੀਂ ਹੈਗੀ।
ਹੈ ਨਹੀਂ ਵਿੱਚ
ਤੁਹਾਨੂੰ ਆਪ ਹੀ ਕਹਿੰਦੇ ਨੇ ਨਹੀਂ ਆ ਜਾ ਬੈਗ ਚੁੱਕੋ, ਕੰਮ ਖਤਮ।
ਹੈ।
ਬੈਗ ਨਹੀਂ ਹੈਗਾ ਤੁਹਾਡੇ ਕੋਲ ਯਾਰ?
ਬੈਗ ਭਾਈ ਮਾੜੇ ਮੋਟੇ ਬੈਗ ਨਹੀਂ ਰੱਖਦੇ, ਵੱਡੇ ਵੱਡੇ ਸੂਟ ਕੇ
ਉਹ ਯਾਰ ਸਾਡੇ ਕੋਲ ਤਾਂ ਦੋ ਪਏ ਸੀਗੇ, ਫਿਰ ਸਾਨੂੰ ਕਹਿਣ ਦੇ।
ਹੋਰ ਲੈ ਆਉਂਦੇ।
ਗਗਨ 5000 ਭਰ ਕੇ ਵੇਖ ਲਓ।
ਇਹ ਸਾਰੇ ਗੁਨਾਹ ਮਾਫ ਕਰਿਆ ਕਰੋ ਮੇਰੇ ਵਾਲੇ।
ਘੱਟ।
ਗਗਨ ਆ ਗਿਆ, ਹੁਣ ਤੂੰ ਇੱਥੇ ਕੀ ਬਣਾਉਣ ਡਈ ਐ? ਨਹੀਂ, ਮੈਂ ਵੀ ਬਣਾ ਲਈ।
ਕੀ ਹੈ ਇਹ?
ਇਹ ਤਾਂ ਮੈਂ ਮੰਮੀ ਵਾਸਤੇ ਚੀਜ਼ਾਂ ਬਣਾ ਰਹੀ ਹਾਂ।
ਔਰ ਸੋਨੂੰ ਨਹੀਂ ਲੈ ਕੇ ਜਾਣਾ ਕੀ ਹੁੰਦੇ ਨੇ?
ਨਹੀਂ ਨਹੀਂ, ਮਿਰਚਾਂ ਨਹੀਂ, ਮੰਮੀ ਫਿਰ ਹੋਇਆ ਚੀਕਾਂ ਮਾਰੀ।
ਨਹੀਂ ਨਹੀਂ
ਜਾਰਡਨ, ਜਾਰਡਨ ਮੂੰਹ ਕਰ ਇੱਧਰ। ਜਾਰਡਨ ਐਨਕਾਂ ਦਿਖਾ। ਜਾਰਡਨ ਐਨਕਾਂ ਨਹੀਂ ਦਿਖਾਉਂਦਾ।
ਕੱਪੜੇ ਗਰਮ ਨਹੀਂ।
ਇਹ ਫੋਨ ਇਹਨਾਂ ਨੂੰ ਦੇਖ ਜਾਣਾ, ਮੰਮੀ ਦਾ ਫੋਨ ਹੈ।
ਮੈਂ ਕਹਿੰਦਾ ਰੀਚਾਰਜ ਕਰਾ ਲਾਂਗੇ ਇਹਦੇ ਵਿੱਚ 10-20 ਰੁਪਏ ਦਾ, ਗੱਡੀ ਚੱਲਣ ਨੂੰ ਠੀਕ ਹੈ ਹਫ਼ਤੇ ਦਾ।
ਮੇਰਾ ਬੁਟੀਕ ਵਾਲਾ ਹੈਗਾ ਹੈ।
ਬਸ ਚੱਲ ਠੀਕ।
ਬਿਮਾਰ ਬੰਦੇ ਨੂੰ ਲੈ ਕੇ ਜਾ ਰਿਹਾ ਨਾਲ ਆਪਣੇ ਰਿਸ਼ਤੇ ਤੇ। ਕਿੱਥੇ ਲੈ ਕੇ ਜਾ ਰਿਹਾ ਕੋਈ ਪਤਾ ਨਹੀਂ।
ਮੈਨੂੰ ਦੇ ਦੋ।
ਲੈ ਦਮੂ ਪਰਸ ਮੇਰਾ, ਪਰਸ ਵੇਲੇ ਮੇਰੇ ਤੋਂ ਕਿੰਨੇ ਕਿ ਮੇਰਾ ਫਿਰ ਪੁੱਤ ਹੱਥ ਪਈ ਨਾ ਮੈਂ ਦਮੂ ਸਾਈਡ ਤੇ ਪਾ ਲਈ ਇਹਨੂੰ।
Thank you. ਮੇਰਾ ਕਹਿਣਾ ਜ਼ਰੂਰੀ ਸੀ। ਦੇ ਦੋ, ਦੇ ਦੋ, ਦੇ ਦੋ।
ਆਈ ਸੋਨੂੰ
ਲਿਓ ਪਾਓ।
ਇਹ ਫੁੱਦੂ ਜਿਹਾ ਹੀ ਹੈ।
ਫੁੱਦੂ ਕਿਉਂ ਆ?
ਆ ਕਿੱਦਾਂ ਹੈ?
ਇਹ ਵੀ ਮੇਰਾ ਹੀ, ਹੋਰ ਕਿਹਦਾ ਇਹ? ਇਹ ਵੀ ਮੇਰਾ, ਉਹ ਵੀ ਮੇਰਾ, ਸਾਰਾ ਕੁਝ ਹੀ ਮੇਰਾ।
ਸਭ ਹੈ ਤੇਰਾ ਤੇਰਾ ਤੇਰਾ।
ਹੋਰ ਕਿਹੜਾ ਬੈਗ ਹੈ ਗਗਨ ਦਾ? ਅਮਨ, ਗਗਨ ਦਾ ਬੈਗ ਹੋਰ
ਆ ਸੀਗਾ ਇੱਕ।
ਗਾਣਾ ਸਭ ਕੁਝ ਤੇਰਾ ਤੇਰਾ ਤੇ ਗਾਣਾ ਸਭ ਕੁਝ ਮੇਰਾ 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 ਮੇਰਾ।
ਲੈ ਫੜਾ। ਗਗਨ ਦਾ ਮੈਨੂੰ ਲੱਗਦਾ ਪਰਸੋਂ ਦੀ ਨੁਮਾਇਸ਼ ਕਰਨ ਚੱਲੀ ਹੈ। ਹੈਂ,
ਨਵਾਇ ਚ ਇੱਕ ਚ ਭਾਜੀ ਕਿ ਕਹਿੰਦਾ ਮੇਕਅਪ ਦਾ ਸਮਾਨ ਹੈ ਨਾ।
ਗਗਨ ਨੇ ਵੀ ਕਾਲਾ ਕੁੜਤਾ ਲੈ ਲਿਆ। ਇਹ ਕੀ ਹੈ?
ਗਗਨ ਕੋਟ ਲੌਂਗ।
ਕੋਟ ਲੌਂਗ ਕੋਟ ਮੈਂ ਟੈਚੀ ਚ ਪਾਇਆ। ਨਹੀਂ ਕੋਈ, ਮੈਂ ਤਾਂ ਬਾਹਰ ਰੱਖ।
ਗਗਨ ਦਾ ਟੰਗ ਤੋਂ ਬਾਹਰ ਬਾਰੀ ਚ।
ਅਮਨ ਇੱਕ ਆਪਣਾ ਤੇ
ਵਲੋਗਰ ਤੇ ਵਲੋਗਰ ਚੜਿਆ ਪਿਆ, ਵਲੋਗਰ ਤੇ ਉਹ ਤੇਰੀ ਭੈਣ। ਹਾਂ ਪ੍ਰਧਾਨ ਤੂੰ ਨਾ ਮੈਨੂੰ ਕੁਝ ਬਣਾਉਂਦੀ।
ਇਹ ਆ ਗਏ, ਨਿਕਲ ਜਿਓ।
ਚੱਲੀਏ।
ਪੈਕਿੰਗ ਦੇਖੋ ਮੇਰੇ ਆ, ਮੇਰੀ ਪੈਕਿੰਗ ਆ, ਟੈਚੀ ਮੇਰੇ ਭੈਣਾਂ ਦੇ ਬੁਟੀਕ ਵਾਲੇ।
ਪੈਕਿੰਗ ਕਾਹਦੀ ਹੈ, ਲਫਾਫੇ ਲੈ ਕੇ ਚੱਲੇ ਹੋ।
ਇਹ ਲਓ, ਤਾਂ ਹੀ ਕਹਿੰਦੀ ਇਹ ਬਹੁਤ ਮਹਿੰਗੇ। ਅਮਨ ਭਾਜੀ ਭੈਣਾਂ ਦੇ ਬੁਟੀਕ ਵਾਲੇ ਨੂੰ ਕਹਿੰਦੇ ਲਿਫਾਫੇ ਲੈ ਕੇ ਚੱਲਿਓ।
ਇੱਕ ਸੂਟ ਸੀ ਪੀਚ ਜਿਹਾ ਵਰਕ ਵਾਲਾ। ਇਹ ਗੱਲ ਮੈਨੂੰ ਲਿਆਇਆ ਤੂੰ ਨਾਲ ਜ਼ਿਆਦਾ ਬਕਵਾਸ ਕਰਨ ਦੀ ਲੋੜ ਨਹੀਂ ਹੈਗੀ।
ਫਿਰ ਕਹਿੰਦਾ ਕੋਈ ਨਹੀਂ, ਤੁਸੀਂ ਇਕੱਲੇ ਵੀ ਤੁਰ ਜਾ। ਐ ਨਹੀਂ ਕੋਈ ਗੱਲ। ਹਾਂ
ਤੈਨੂੰ ਪਰਮਿਸ਼ਨ ਦੇਤੀ ਮੈਂ, ਇੰਨੀ ਬੜੀ ਵੱਡੀ ਗੱਲ ਸੀ।
ਤੂੰ ਜਾ, ਤੂੰ ਸੱਸ ਆ ਦੀ ਤੂੰ ਹੈਗੀ ਇੱਥੇ।
ਹਾਂ, ਮੈਂ ਸੱਸ ਨਾਲ ਵੀ ਉੱਤੇ ਆ।
ਆ ਤੇ ਮੇਰੇ ਹੱਥਾਂ ਦਾ ਅੱਜ ਕੀ ਜਲੂਸ ਨਿਕਲਿਆ। ਮੇਰੇ ਕਿਹੜਾ ਹੁਣ ਆਹ ਦੇਖ, ਆਹ ਦੇਖ, ਤੁਹਾਡੇ ਨਾਲ ਤਾਂ ਮਾੜਾ ਐਲਰਜੀ ਹੋ ਗਈ।
ਆਹ ਦੇ ਨਹੀਂ ਮੇਰੇ ਕਦੀ ਫੁੱਟੇ ਨਹੀਂ ਹੱਥ, ਮੇਰੇ ਹੱਥ ਫੁੱਟ ਗਏ। ਹਾਏ, ਇਹ ਕੀ ਤੁਹਾਨੂੰ ਨਹੀਂ, ਇਹਦੇ ਤਾਂ ਜ਼ਿਆਦਾ ਫੁੱਟੇ ਨੇ।
ਉਹ ਕਲਰ ਨਾਲ ਹੱਥਾਂ ਨੂੰ ਨਹੀਂ ਹੋ ਗਈ, ਫੁੱਟੇ ਨਹੀਂ ਹੈਗੇ। ਫਿਰ ਤੁਸੀਂ ਆਪਣੇ ਕਰਤੱਬੀ ਕੀਤੇ ਨੇ,
ਹਾਏ, ਸੋਨੂੰ ਤੇ ਹੋ ਗਏ। ਮੈਂ ਤੈਨੂੰ ਕਹਿੰਦੀ ਮੈਨੂੰ ਕਲਰ ਮੈਂ ਕਰਨਾ ਨਹੀਂ, ਫਿਰ ਕਿਉਂ ਕੀਤਾ?
ਆਪਣੇ ਕਰਤੱਬੀ ਕੀਤਾ ਕਿ ਮਾਤਾ ਕਹਿਤਾ ਸੀ ਉਹਨੇ।
ਹੁਣ ਕੱਲ ਤੇਰੇ ਸਾਹਮਣੇ ਖੜੀ। ਆਓ ਭੈਣੇ ਕੱਲ ਸ਼ਾਪਿੰਗ ਕਰਨ ਗਏ।
ਕਿਹਨੂੰ ਕਹਿੰਦਾ ਮੈਂ ਬੇਵਕੂਫ ਜਿਹਾ 30-32 ਸਾਲ ਦਾ ਤੂੰ ਆਪ ਹੈ।
ਹੂੰ ਉਹੀ ਤਾਂ ਗੱਲ ਕਹਿੰਦਾ ਮਾਤਾ।
ਮੈਂ 40 ਸਾਲ ਫਿਰਦੀ ਤੇ ਉਹ 30-32 ਸਾਲ, ਤੂੰ 40 40, ਤੈਨੂੰ ਮਾਤਾ ਹੀ ਕਹਿਣਾ।
ਆਂਟੀ
ਨਹੀਂ ਕਹਿਣਾ, ਆਂਟੀ ਗੱਲ ਹੋਰ ਆ। ਅੱਛਾ ਮਾਤਾ ਕਹਿੰਦਾ ਸੀ।
ਕਹਿੰਦਾ ਮਾਤਾ ਜੀ ਇਹ ਤਾਂ ਐਂ ਹੀ ਰਹਿਣਾ। ਮੈਂ ਕਿਹਾ ਮੈਂ ਤੂੰ
ਆ ਵੇਖ ਲਓ ਵੀ ਇਹੋ ਜਿਹੇ ਕਾਂਡ ਹੋ ਰਹੇ ਨੇ, ਦੀਦੀ ਨੂੰ ਕਹਿੰਦੇ ਮਾਤਾ।
ਮੈਂ ਕਿਹਾ ਮੈਂ ਬਾਈ ਤੂੰ ਤਾਂ ਜਮੀ ਸਿਰਾ ਹੀ ਲਾਤਾ, ਮੈਂ ਤੈਨੂੰ ਮੈਂ ਕੀ ਕਹਾਂ ਮੈਂ।
ਚਲੋ ਨਿਕਲੋ ਯਾਰ, ਬੱਚੇ ਆ ਜਾਣੇ। ਯਾਰ ਬੱਚੇ ਤੇ ਆਉਣ ਹੀ ਵਾਲੇ।
ਲੈ ਮੈਂ
ਧਿਆਨ ਨਾਲ ਉੱਥੇ
ਮੈਨੂੰ ਸਾਰੇ ਕਹਿੰਦਾ ਹੋਣਾ ਵੀ ਵਲੌਗ ਬਣਾਉਣ ਦੇ ਵਲੌਗਰ ਸਾਹਿਬ। ਆਹੋ।
ਥੋੜੀ ਖੰਡ ਦੇ ਰੋਣਾ ਨਹੀਂ ਕਹਿ ਮੈਂ ਬਿਮਾਰ ਆ, ਦਵਾਈ ਲੈਣ ਚਲਿਆ। ਹੈਲੋ।
ਆਉਨੇ ਆ, ਅਸੀਂ ਆਉਨੇ ਆ ਸ਼ਾਮੀ। ਹਾਂ, ਤੁਸੀਂ ਬੈਠੋ, ਚੱਲ ਮਾਰੋ ਘਰੇ।
ਚਲੋ ਵੀ ਚੱਲੀਏ ਰਾਜੇ, ਚਲੋ ਯਾਰ, ਲੰਮਾ ਪੈਂਡਾ ਹੈ ਯਾਰ।
ਨਹੀਂ ਪੁੱਤ ਨਹੀਂ, ਅਸੀਂ ਆਏ ਆ।
ਇਹਨਾਂ ਨੇ ਤਾਂ ਅੱਜ ਦੀ ਅੱਜ ਹੀ ਆ ਜਾਣਾ।
ਚੱਲ ਲਿਆ ਕੇ ਦੇ।
ਸਕੂਟਰ ਚਲਾਈ ਸੀ ਨਾ ਪਾਣੀ ਚ, ਉਹ ਚਲਾ ਕੇ ਆਓ। ਚਲੋ ਚਲੋ, ਜਾਓ ਜਾਓ ਯਾਰ, ਐਡੀ ਗੱਲ ਆ।
ਚਲੋ ਚਲੋ ਚਲੋ
ਉਹ ਜਾ ਮੇਰੇ ਪੁੱਤ ਨੂੰ ਲੈ ਆ ਗਏ, ਬਸ ਆ ਗਏ, ਸਵੇਰੇ ਆ ਗਏ।
ਹਾਂ। ਆ ਗਏ। ਚਲੋ ਮਾਮੀ ਬਾਏ ਕਰ ਦੋ। ਬਾਏ। ਅਵਤਾਰ ਪੈਰ ਮਾਰਨ ਡਿਆ ਗੱਡੀ ਨੂੰ।
ਸਾਈਡ ਹੋ ਜਾ, ਸਾਈਡ ਤੇ।
ਫਤਿਹ ਫਤਿਹ।
ਬਾਏ ਬਾਏ।
ਅਵਤਾਰ ਮਹਿਲਾ ਵੱਲੋਂ ਹੀ ਚੱਲੋ।
ਮਹਿਲਾ ਵੱਲੋਂ ਨਹੀਂ, ਸਿੱਧਾ ਪੂਰਾ ਪਤਲਾ ਹੀ ਪਾਉਣਾ। ਮਹਿਲਾ ਵੱਲੋਂ ਇੱਥੇ ਘਰਾਟੋ ਨਾ ਚੱਲੀਏ, ਜਦੋਂ ਸਿੰਮੂ ਨੂੰ ਲੈ ਕੇ ਗਏ ਸੀਗੇ।
ਭਾਈ ਤੋਰ ਲੋ।
ਕੌਣ ਹੈ ਭੈਣ ਜੀ?
ਹੁਣ ਐਰੋਪਲੇਨ ਮੋਡ ਤੇ ਲਾ ਦੋ ਛੁੱਟੀ।
ਹੈਲੋ, ਵਧੀਆ ਵਧੀਆ, ਫਸਟ ਕਲਾਸ ਪ੍ਰਦੀਪ। ਅੱਜ ਛੁੱਟੀ ਤੇ ਆ, ਸੋਮਵਾਰ ਨੂੰ ਹੀ ਆਉਂਗਾ ਮੈਂ। ਹਾਂ ਹਾਂ, ਲੰਮੀਆਂ ਲੈ ਲਈਆਂ ਯਾਰ। ਠੀਕ ਹੈ।
ਬਾਏ।
ਹਾਂ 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 ਹਾਂ, ਉਹ ਇਹਨਾਂ ਦਾ ਫੋਨ ਆਇਆ ਸੀਗਾ ਫਿਰ ਦੁਬਾਰਾ।
ਹੁਣ ਇਹਨੇ ਚੰਗਾ ਬਣਾ ਦੇਣਾ ਮੇਰੇ ਸੋਹਣੀ ਜੀ ਨੀ ਕਿਵੇਂ ਵੇਂਦੀ।
ਮੈंने ਕਿਹਾ ਯਾਰ ਇਹਦੇ ਥੱਲੇ ਲਾਸ ਆ ਰਿਹਾ, ਮੈਂ ਕਿਹਾ ਇਹ ਨਹੀਂ ਆਪਾਂ ਕਰਾਂਗੇ।
ਓਏ ਉਹਨੇ ਉਹ ਕਿਹੜਾ ਪੁੱਛਦਾ, ਉਹਨੇ ਵੇਖੀ 5 ਮਿੰਟ
ਆ ਵੇਖੀ ਉਹਨੇ ਮਗਰੋਂ ਵੀਡੀਓ ਕਾਲ ਕਰ ਲਾ ਕੇ ਕਹਿਣਾ ਕੋਈ ਨਾ ਅਸੀਂ ਫਲਾਣੇ ਥਾਂ ਚੱਲੇ ਆ, ਢਿਮਕੇ ਥਾਂ ਚੱਲੇ ਆ।
ਹਾਂ, ਐਲਐਸਐਸ ਵਾਲੀ ਗੱਲ ਹੋਈ ਸੀ, ਮੈਂ ਕਿਹਾ ਇਹ ਤਾਂ ਐਲਐਸਐਸ ਆ।
ਦਮੂ।
ਪਹਿਲਾਂ ਇਹਨੂੰ ਕਰ।